ਲੈ ਵੀ ਦੇਖੋ ਏ ਪਿਓ ਪੁੱਤਾਂ ਦਾ ਕਮਾਲ ਦੇਖੋ ਦੋਸਤੋ ਤੁਸੀਂ। ਬਾਈ ਅਸਲੀ ਪਿਆਰ ਹੀ ਆਹਾ ਬਾਈ ਯਾਰ, ਮਾਰੋ ਨਾ ਬਾਈ ਤਾੜੀਆਂ ਯਾਰ। ਹੈਂ ਦੇਖੋ ਬਾਈ, ਇਹ ਆ ਬਾਈ ਕੁਲਦੀਪ ਝੰਡੂਕੇ ਵਾਲਾ। ਹੈ ਗਾਹਾਂ ਬਾਈ ਜਵਾਕ ਨੂੰ ਵੀ ਉਵੇਂ ਹੀ ਚੰਡ ਲਿਆ।
ਬੈਠ ਬੈਠ
ਖੜੇ ਨੇ ਦਰਸ਼ਕ ਵੀਰ। ਤੇ ਬਾਕੀ ਹੁਣ ਦੇਖੋ ਉੱਤੇ ਬੈਠਣ ਵਾਲੀ ਕਲਾ ਦੇਖੋ ਤੁਸੀਂ। ਹੈਂ ਉੱਠਦਾ ਭੌਂਦਾ ਦੇਖਿਆ ਸੀਗਾ ਬੰਦੇ ਨੂੰ, ਘੋੜਾ ਭੌਂਦਾ ਬਾਈ ਤੁਸੀਂ ਆ ਅੱਜ ਆਪਣੀ ਵੀਡੀਓ 'ਚ ਦੇਖੋਗੇ। ਤੇ ਇਹੀ ਨਹੀਂ ਦੋਸਤੋ, ਹੋਰ ਬਹੁਤ ਸਟੰਟ ਕਰਾਉਂਦਾ ਬਾਈ। ਹੁਣ ਟੇਬਲ ਤੇ ਦੇਖੋ ਤੁਸੀਂ ਕਿਹੜੇ ਲੋਟ ਮਤਲਬ ਮੂਹਰਲੇ ਪੈਰ ਘੋੜੇ ਦੇ ਟੇਬਲ ਤੇ ਰਖਾ ਕੇ ਡੰਡ ਮਰਾਉਂਦਾ। ਚੱਲ ਚੱਲ ਕੁਲਦੀਪ। ਹੁਣ ਦੋਸਤੋ ਟੇਬਲ ਵਾਲਾ ਦੇਖੋ ਤੁਸੀਂ ਕਮਾਲ। ਲੈ ਬਈ, ਤੇ ਹਾਲਾਂਕਿ ਟੇਬਲ ਬੰਦੇ ਨੂੰ ਫੜ ਕੇ ਰੱਖਣਾ ਪੈਂਦਾ ਦੋਸਤੋ, ਹੁਣ ਡੰਡ ਵੀ ਮਾਰੂ ਬਾਈ।
ਸ਼ਾਬਾਸ਼।
ਇਹ ਲੈ ਬਈ, ਇੱਥੋਂ ਪਤਾ ਲੱਗਦਾ ਦੋਸਤੋ ਕਲਾ ਦਾ। ਤੇ ਬਾਕੀ ਜਾਨਵਰ ਦੀ ਵਫਾਦਾਰੀ ਵੀ ਦੇਖੋ ਤੁਸੀਂ, ਹਨਾ। ਪਤਾ ਵੀ ਮੇਰਾ ਮਾਲਕ ਉੱਤੇ ਖੜਾ ਹੈਗਾ, ਐ ਨਹੀਂ ਵੀ ਹੱਲ ਜੂਗਾ ਇੱਧਰ ਉੱਧਰ ਸਿੱਟ ਦੂਗਾ ਮਾਲਕ ਨੂੰ, ਹਨਾ। ਇਹ ਵੀ ਭਰੋਸਾ ਦੋਸਤੋ, ਜਾਨਵਰ ਨਾਲ ਬੌਂਡਿੰਗ ਹੋਣੀ ਬਹੁਤ ਜ਼ਰੂਰੀ ਆ। ਬਾਕੀ ਜਦੋਂ ਪਹਿਲਾ ਮੇਲਾ ਲੱਗਿਆ ਸੀ ਤਲਵੰਡੀ, ਉਦੋਂ ਆਪਾਂ ਵੀਡੀਓ ਪਾਈ ਸੀ ਬਾਈ।
ਬਸ ਇਹ ਚੱਕਦੇ ਇਹਨੇ ਬਾਜ ਫੁੱਲ ਕਰਦੇ।
ਖੜੀ ਟਰਾਲੀ 'ਚ ਚੜਾ ਦਿੰਦਾ ਸੀ ਘੋੜਾ।
ਲਿਆਵਾਂਗੇ।
ਖੜੀ ਟਰਾਲੀ 'ਚ ਛਾਲ ਮਾਰ ਕੇ ਲੋਕ ਥਾਂ ਪੱਟ ਪੱਟ ਕੇ ਚੜਾਉਂਦੇ ਆ ਦੋਸਤੋ, ਵੀ ਜਿਵੇਂ ਥੱਲੋਂ ਥਾਂ ਪੱਟ ਲਿਆ ਜਾਂ ਉੱਚੀ ਢੇਰੀ ਭਾਲਦੇ, ਕੋਈ ਰੂੜੀ ਭਾਲਦੇ ਆ, ਇਹ ਪਤੰਦਰਾ ਹੀ ਚੜਾ ਦਿੰਦਾ ਘੋੜਾ ਹੈਂ ਸਿੱਧਾ ਹੀ ਟਰਾਲੀ 'ਚ। ਲੈ ਵੀ ਦੇਖੋ ਜੱਫੀ ਵੀ ਪਾਉਂਦਾ ਹੈ। ਬੰਦੇ ਨੂੰ ਬੰਦੇ ਨਾਲ ਹੱਗ ਕਰਦਾ ਦੇਖਿਆ ਹੋਣਾ, ਪਰ ਘੋੜੇ ਨੂੰ ਬੰਦੇ ਨਾਲ ਇਹ ਵੀ ਪਹਿਲੀ ਵਾਰੀ ਹੋਇਆ ਕਿੱਸਾ ਹੈ। ਹੂੰ ਹਾਂ, ਤਾੜੀਆਂ ਇਹਦਾ ਗਰਦ ਕੱਢੀ ਰੱਖੋ ਬਾਈ। ਹੂੰ ਕੋਈ ਨਹੀਂ ਕੋਈ ਨਹੀਂ ਕਰ ਦਿੰਦੇ। ਕੁਲਦੀਪ ਬਾਈ ਕਿਹੜੀ ਲਾਈਨ ਦਾ ਇਹ?
ਇਹ ਬਾਈ ਨਵਰਤਨ ਘੋੜੇ ਦਾ ਮੱਝੂ ਕੀ ਲਾਈਨ ਚੋਂ ਹੈ।
ਮੱਝੂ ਕੀ ਲਾਈਨ ਚੋਂ।
ਹਾਂ, ਕਾਲਾ ਸੀਗਾ ਇਹ, ਜਮਾ ਕਾਲੇ ਤੋਂ ਲੀਲਾ ਹੋਇਆ।
ਠੀਕ ਆ ਬਾਈ, ਕਾਲੇ ਤੋਂ ਹੋਇਆ ਨੀਲਾ।
ਹਾਂ।
ਹੂੰ ਹੁਣ ਵੀ ਮਤਲਬ ਕਾਲਾ ਦਾ ਬਾਈ ਪੂਰਾ ਝਲਕਦਾ ਰੰਗ।
ਹਾਂ ਜੀ ਹਾਂ, ਇਹੋ ਜਿਹਾ ਹੋ ਜੂ ਜੀ ਇਹ ਸਾਰਾ।
ਹੌਲੀ ਹੌਲੀ ਪੈ ਜੂ ਫਰਕ। ਕਿੰਨੇ ਟਾਈਮ ਦਾ ਹੋ ਗਿਆ ਕੁਲਦੀਪ ਬਾਈ?
ਇਹ ਸਾਢੇ ਚਾਰ ਸਾਲ ਦਾ ਹੋ ਗਿਆ ਜੀ।
ਸਾਢੇ ਚਾਰ ਸਾਲ ਦਾ।
ਆਹ ਬੱਚੇ ਲਿਆਂਦਾ ਸੀਗਾ ਇਹ।
ਹੂੰ ਬੱਚੇ ਪਾਲਿਆ ਬਾਈ ਹੈ।
ਹਾਂ, ਕਾਲਾ ਘੋੜਾ।
ਇਹ ਚੀਜ਼ਾਂ ਬੱਚੇ ਤੋਂ ਸਿਖਾਈਆਂ ਜਾਂਦੀਆਂ ਕੁਲਦੀਪ ਬਾਈ?
ਨਹੀਂ ਜੀ, ਇਹ ਨਾ ਢਾਈ ਤਿੰਨ ਸਾਲ ਦਾ, ਢਾਈ ਸਾਲ ਦਾ ਹੋਵੇ ਘੋੜਾ ਘੋੜੀ, ਉਦੋਂ ਸਿੱਖਦੇ ਆ ਜੀ।
ਹੈ ਹੂੰ
ਪਹਿਲਾਂ ਮੈਂ ਬਹੁਤ ਜਾਨਵਰ ਸਿਖਾਉਂਦਾ ਰਿਹਾ, ਪਰ ਹੁਣ ਨਹੀਂ, ਹੁਣ ਕੰਮ ਛੱਡ ਰੱਖਿਆ ਆਪਾਂ।
ਹੂੰ
ਤੇ ਕਿਉਂ ਘਰ ਹੀ ਨਹੀਂ ਲੋਟ ਆਉਂਦਾ।
ਠੀਕ ਆ ਬਾਈ। ਤੇ ਛੱਡਦੇ ਸਰਵਿਸ ਵਾਸਤੇ ਵੀ ਛੱਡ ਦੋ?
ਬਾਕੀ ਅਸਲ ਬਾਈ ਹੈ ਜੀ ਹਾਂ ਜੀ, ਛੱਡਦੇ ਵਧੀਆ ਰਿਜ਼ਲਟ ਆਇਆ ਇਹਦਾ ਜੀ।
ਠੀਕ ਆ ਬਾਈ। ਅੱਛਾ ਬਾਈ।
ਇਹਦੀ ਫੀਸ ਇੱਕੀ ਹਜ਼ਾਰ ਹੈ ਜੀ।
ਇੱਕੀ ਹਜ਼ਾਰ ਫੀਸ। ਰਿਜ਼ਲਟ ਚੰਗੇ ਆਏ ਬਾਈ?
ਹਾਂ ਜੀ, ਚੰਗੇ ਆਏ ਜੀ, ਵਧੀਆ ਸੋਹਣਾ।
ਹਾਈਟ ਕਿੰਨੀ ਹੈ ਕੁਲਦੀਪ ਜੀ?
ਹਾਈਟ ਇਹਦੀ ਬਾਈ ਬਾਹਠ ਵਾਂਗੂ ਆ।
ਬਾਹਠ ਵਾਂਗੂ ਹਾਈਟ ਆ।
ਹਾਂ ਜੀ।
ਤੇ ਨੁਕਰੇ ਦੀ ਕਿੰਨੀ ਆ?
ਉਹਦੀ ਇਕੱਤੀ ਹਜ਼ਾਰ ਫੀਸ ਆ ਬਾਈ।
ਉਹਦੀ ਇਕੱਤੀ ਹਜ਼ਾਰ। ਲਾਈਨ ਕਿਹੜੀ ਚੋਂ ਆ ਨੁਕਰਾ ਬਾਈ?
ਉਹ ਬਾਈ ਐਵੇਂ ਆਪਾਂ ਗੱਪ ਮਾਰੀ ਜਾਈਏ ਫਲਾਨੀ ਲੈਣ ਦਾ, ਆਪਾਂ ਲਿਆ ਕੇ ਬੱਚਾ ਤਿਆਰ ਕਰਿਆ ਸੀ, ਆਪਣੇ ਕੋਲੇ ਸੋਲਾਂ ਪੰਦਰਾਂ ਸੋਲਾਂ ਸਾਲ ਦਾ ਹੋ ਗਿਆ।
ਠੀਕ ਆ ਬਾਈ।
ਹੈਂ, ਇਹਦਾ ਆਪਾਂ ਨੂੰ ਪਤਾ ਹੈ।
ਰਿਜ਼ਲਟ ਉਹਦਾ ਬਹੁਤ ਆ ਗਿਆ, ਘੱਟੋ ਘੱਟ ਬਈ ਬਾਈ ਤੇਈ ਸੌ ਘੋੜੀ ਭਰਵਾਈ ਬੈਠਾ ਮੈਂ ਉਹਦੇ ਨਾਲ।
ਅੱਛਾ, ਬਾਈ ਤੇਈ ਸੌ ਘੋੜੀ ਮੇਟ ਕਰਤੀ ਬਾਈ ਹੈ ਬਾਈ, ਬਹੁਤ ਬਾਈ ਤੇਈ ਸੌ ਘੋੜੀ ਕਹਿਣ ਦੀ ਗੱਲ ਨਹੀਂ ਬਾਈ, ਬਹੁਤ ਹੋ ਜਾਂਦੀ ਆ।
ਹਾਂ ਹਾਂ ਹੈਂ, ਦੋ ਸਾਲ ਦੇ ਨੂੰ ਛੱਡਣ ਲੱਗ ਗਏ ਸੀ। ਹਾਂ ਜੀ, ਹਾਂ, ਬਾਹਲੀ ਕਹਿਣ ਦੀ ਗੱਲ ਹੈ ਜੀ, ਰਿਜ਼ਲਟ ਬਹੁਤ ਸੋਹਣਾ ਆਇਆ ਜੀ ਉਹਦਾ।
ਹੂੰ ਹਾਂ ਹਾਂ ਤੇ ਅੱਛਾ ਬਾਈ।
ਮੇਰੇ ਕੋਲੇ ਬੱਚੀ ਆ ਬਾਈ ਉਹਦੀ, ਜੇ ਅੱਜ ਤੈਨੂੰ ਦਿਖਾ ਦਿਆਂ ਤੇ ਤੂੰ ਮੰਨੇਗਾ, ਆਪਦੇ ਪਿਓ ਨੂੰ ਵੀ ਇੱਕੀ ਹੋਈ ਖੜੀ ਆ ਇਹਦੀ ਸ਼ੇਰੂ ਦੀ।
ਹਾਂ ਹੂੰ ਠੀਕ ਆ ਬਾਈ, ਉਹ ਨੁਕਰੇ ਦੀ।
ਤੇ ਮੰਗਰ ਦੇ, ਹਾਂ, ਮੰਗਰ ਦੇ ਹੁਣ
ਹੂੰ
ਅਸਲ ਬਾਈ ਪਹਿਲਾਂ ਕਾਲਾ ਘੋੜਾ ਸੀ,
ਸਮੁੰਦਰ ਦਾ ਪੋਤਾ ਹੈ।
ਠੀਕ ਆ ਬਾਈ।
ਬਹੁਤ ਚੰਗਾ ਘੋੜਾ ਸੀ, ਉਹ ਪੋਸਟਰ ਲੱਗ ਰਿਹਾ ਪਹਿਲੇ ਨੰਬਰ ਤੇ ਆਉਂਦਾ ਰਿਹਾ ਇਹ ਮੇਲੇ ਚੋਂ।
ਹਾਂ ਹਾਂ ਬਾਈ।
ਉਹਦੇ ਬੱਚੇ ਅਗਲਾ ਕਾਲੇ ਕਾਂਟੇ ਦੇ ਕਹਿ ਕੇ ਕੇ ਵੇਚੀ ਗਿਆ। ਨੋਗਰੇ ਦੇ ਬੱਚੇ, ਮੇਰੀ ਗੱਲ ਸੁਣ, ਨੋਗਰੇ ਦੇ ਬੱਚੇ ਹੈਂ ਇਹ ਉਹਦੀ ਡੋਡਾਂ ਵਾਲੇ ਪ੍ਰਿੰਸ ਦੇ ਕਹਿ ਕੇ ਕੇ ਵੇਚੀ ਗਿਆ।
ਅੱਛਾ, ਇਹ ਤਾਂ ਫਿਰ ਬਾਈ ਚੱਲਦਾ ਨਾ, ਇਹ ਪਤਾ ਨਹੀਂ ਕੀ ਚੱਕਰ ਆ ਵੀ। ਹਾਂ
ਆਹ ਆਪਣੇ ਬਾਹਲਾ ਬਾਈ, ਹੁਣ ਮੈਂ ਨਾ ਕਹਤਾ ਵੀ ਮੇਰਾ ਘੋੜਾ ਉਹ ਲੈਣ ਦਾ, ਸੱਚ ਹੈ ਹੀ ਨਹੀਂ ਇਹ ਚ।
ਹੂੰ ਹਾਂ ਹੂੰ ਸੱਚ ਹੈ ਹੀ ਨਹੀਂ ਬਾਈ।
ਹੈਂ, ਹਾਂ ਜੀ, ਹਾਂ ਜੀ,
ਉਹੀ ਗੱਲ, ਕੁਛ ਪੈਸਿਆਂ ਵਾਸਤੇ ਬਾਈ ਬੱਚੇ ਦਾ ਗੱਪ ਮਾਰਨਾ ਬਹੁਤ ਵੱਡੀ ਹਨਾ
ਹਾਂ ਜੀ, ਹਾਂ ਜੀ,
ਘੋੜੇ ਦਾ ਹੱਕ ਮਾਰ ਦਿੰਦੇ ਆ।
ਗਲਤ ਗੱਲ ਆ।
ਹਾਂ ਜੀ।
ਘੋੜੇ ਦਾ ਹੱਕ ਬਣਦਾ ਜੀ।
ਪਰ ਆਪਾਂ ਆਏ ਆ ਜੀ, ਆਪਣਾ ਦਿਲ ਥਾਏ ਆ ਆਪਾਂ ਅੱਜ ਤੱਕ ਜਿੰਨੇ ਵੀ ਘੋੜੇ ਪ੍ਰੇਮੀ ਆ ਸਾਰਿਆਂ ਨਾਲ ਪਿਆਰ ਆਪਣਾ।
ਹੂੰ ਹਾਂ
ਆਪਣਾ ਪਹਿਲੀ ਗੱਲ ਤਾਂ ਇਹ ਚੀਜ਼ ਦਾ ਵਪਾਰ ਹੀ ਹੈ ਨਹੀਂ ਜੀ, ਆਪਣਾ ਤਾਂ ਦਿਲੋਂ ਸ਼ੌਂਕ ਹੈ।
ਹੂੰ ਹੂੰ ਬਾਈ ਤੇਰੇ ਵਰਗੇ ਕੁਲਦੀਪ ਸੱਚਾਈ ਤੇ ਖੜਨ ਵਾਲੇ ਬੰਦੇ ਕਾਹਨੂੰ, ਉਹੀ ਗੱਲ, ਹਰੇਕ ਬੰਦਾ ਬਿਜ਼ਨਸ ਤੌਰ ਤੇ ਸੋਚਦਾ।
ਹੈਂ ਜੀ, ਹਾਂ ਜੀ, ਤੇ ਹਾਂ ਜੀ, ਕੋਈ ਐ ਨਹੀਂ ਜੀ।
ਤੇਰਾ ਇਹਨਾਂ ਨਾਲ ਉਹੀ ਦੇਖ ਕੇ ਹੀ ਪਤਾ ਲੱਗਦਾ, ਆਪਣੇ ਦੇਖਣ ਵਾਲੇ ਭਰਾਵਾਂ ਨੂੰ ਵੀ ਸਾਰਿਆਂ ਨੂੰ ਜਿੰਨੇ ਖੜੇ ਨੇ ਹਨਾ, ਉਹਨਾਂ ਨੂੰ ਵੀ ਇਹ ਚੀਜ਼ ਤਾਂ ਪਤਾ ਲੱਗ ਹੀ ਹੋ ਗਈ ਹੋਣੀ ਆ ਵੀ ਬਾਈ ਦਾ ਪਿਆਰ ਹੈਗਾ ਰਿਐਲਿਟੀ 'ਚ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਬਾਈ ਹੁਣ ਕਾਇ ਦਾ ਨਾ ਅਗਲਾ ਚਾਲੀ ਬਿਆਲੀ ਚਾਲੀ ਬਿਆਲੀ ਦੋਨੇ ਘੋੜੇ ਜਿਹੜੇ ਮੇਰੇ ਮੁੱਕ ਗਏ, ਚਾਲੀ ਬਿਆਲੀ ਚਾਲ ਚੱਲਦੇ ਰਹੇ।
ਹੂੰ
ਅਗਲਾ ਹੁਣ ਮੰਨ ਕੇ ਚੱਲ ਵੀ ਮੇਲੇ 'ਚ ਪੈਂਤੀ ਛੱਤੀ ਵਾਲਿਆਂ ਨੂੰ ਨਾਮ ਦੇਈ ਜਾਂਦੇ, ਪੈਂਤੀ ਤੇ ਤੁਰਦਾ ਜਿਹੜਾ ਛੱਤੀ ਤੇ, ਹੈਂ ਚਾਲੀ ਬਿਆਲੀ ਤੁਰਦੇ ਰਹੇ ਮੇਰੇ ਦੋਨੇ ਘੋੜੇ।
ਹੂੰ ਹੂੰ ਠੀਕ ਆ ਬਾਈ।
ਪਰ ਆਪਣਾ ਸਾਥ ਬਹੁਤ ਘੱਟ ਦਿੱਤਾ ਹੈ। ਹੈਂ ਇੱਕ ਆਪਾਂ ਥੋੜ੍ਹਾ ਜਿਹਾ ਪਹਿਲਾਂ ਮੈਂ ਆਪ ਸੰਗਦਾ ਸੀਗਾ, ਮੂਹਰੇ ਆ ਕੇ ਆਪਾਂ ਇੰਨਾ ਰਾਜੀ ਨਹੀਂ ਸੀਗੇ, ਹੈਂ ਵੀ ਚੱਲ ਕੋਈ ਨਹੀਂ।
ਹੂੰ ਰਾਜੀ ਨਹੀਂ ਸੀ ਬਾਈ। ਉਹ ਕਈ ਹੁੰਦਾ ਬਾਈ ਹੌਲੀ ਹੌਲੀ ਝੱਕਾ ਖੋਲਦਾ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਕੁਲਦੀਪ ਬਾਈ ਇੱਕ ਦਾ ਆਪਦਾ ਨੰਬਰ ਬੋਲ ਦੇ।
ਬੋਲਦੇ ਨੇ ਅਠੱਤਰ ਤਿੰਨ ਸੌ ਸਤੱਤਰ ਜੀ, ਉਣਹੱਤਰ ਨੌ ਸੌ ਪੰਤਾਲੀ ਜੀ।
ਹਾਂ ਠੀਕ ਆ ਬਾਈ। ਹੂੰ ਤੇ ਬਾਈ ਫਿਰ ਮੈਂ ਪਹਿਲਾਂ ਵੀ ਗੱਲ ਕਰੀ ਜਾਂਦਾ ਸੀ, ਚੋਬਰ ਬਾਈ ਕਰਤਾ ਮਗਰ ਤਿਆਰ ਹੈ।
ਹਾਂ ਜੀ, ਕਰਤਾ ਜੀ ਤਿਆਰ। ਕੋਈ ਨੌਕਰੀਆਂ ਨੂਕਰੀਆਂ ਕੁਛ ਨਹੀਂ ਬਾਈ ਇੱਥੇ, ਜਵਾਕ ਆਹ ਕੰਮ 'ਚ ਪੈ ਜਾਣਾ, ਨਸ਼ੇ ਪੱਤੇ ਤੋਂ ਬਚਣਗੇ, ਸਾਰੀਆਂ ਗੱਲਾਂ।
ਹਾਂ ਹੂੰ ਬਾਕੀ ਵੱਡੀ ਗੱਲ ਇਹ ਆ ਬਾਈ ਹਨਾ, ਜਿਵੇਂ ਜਵਾਕ ਬਾਹਰ ਨੂੰ ਤੁਰੇ ਜਾਂਦੇ ਵੀ ਬਾਹਲਾ ਵਧੀਆ ਉਹਦਾ ਤੂੰ ਕੰਮ ਚ ਬਹੁਤ ਚੰਗੇ ਚਲਾਇਆ।
ਹਾਂ ਜੀ, ਹਾਂ ਜੀ। ਆਪਾਂ ਤਾਂ ਸੱਤਵੀਂ ਸੱਤਵੀਂ 'ਚ ਹੈ ਜੀ, ਵੱਧ ਤੋਂ ਵੱਧ ਦੋ ਚਾਰ ਹੋਰ ਪੜਾਵਾਂਗੇ ਜੀ, ਬਸ ਕੁਛ ਨਹੀਂ।
ਹੂੰ ਬਾਬ ਦਾ ਸਾਈਨ ਕਰਨ ਜੋਗਾ ਕਰ ਲਈ।
ਹੈਂ, ਹਾਂ ਜੀ, ਆਪਦੇ ਹਿਸਾਬ ਕਿਤਾਬ ਜੋਗਰਾ ਹੋ ਜੇ ਬਾਈ।
ਹਾਂ ਬਸ ਜੋੜ ਘਟਾ ਕਰਨ ਲੱਗ ਜੂਗਾ ਬਾਕੀ ਬਾਈ।
ਹਾਂ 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 ਜੀ, ਹੈਂ ਜੀ, ਹਾਂ ਜੀ, ਹਾਂ ਜੀ,
ਹਾਂ ਸਾਰਿਆਂ ਨਾਲੋਂ ਵਧੀਆ ਬਾਈ, ਚੰਗਾ ਬਾਈ ਯਾਰ, ਬੱਚੇ ਵੀ ਅੱਗੇ ਇਸ ਲਾਈਨ 'ਚ ਪੈਣ, ਸ਼ੌਂਕ ਪਵੇ ਬੱਚੇ ਜਵਾਕਾਂ ਨੂੰ ਕਿ ਨਹੀਂ, ਗਲਤ ਮਲਤ ਕੰਮ ਨਹੀਂ ਕਰਦੇ ਕੁਲਦੀਪ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਤੇ ਵੱਡੇ ਭਾਈ ਤੇਰਾ ਬਹੁਤ ਬਹੁਤ ਸ਼ੁਕਰ ਗਾ, ਤੇ ਬਾਕੀ ਪਿਆਰ ਦੇਖ ਕੇ ਬਾਈ ਤੇਰਾ ਜਾਨਵਰਾਂ ਨਾਲ।
ਹਾਂ ਜੀ। ਆਇਓ ਬਈ ਘਰੇ ਆਇਓ, ਜਾਨਵਰ ਘਰੇ ਵੀ ਹੈਗੇ ਨੇ ਵਧੀਆ ਚੰਗੇ।
ਜ਼ਰੂਰ ਬਾਈ, ਜ਼ਰੂਰ ਮਾਰਾਂਗੇ ਵੱਡੇ ਭਾਈ ਚੱਕਰ।
ਘੋੜੀ ਆ ਬਲਖ ਕਹੇ ਤੋਂ ਲੰਮੀ ਹੋ ਜਾਂਦੀ ਹੈ, ਚਾਹੇ ਥੱਲੇ ਪਏ ਰਹੀਏ, ਕੋਈ ਨਹੀਂ।
ਹੂੰ
ਆਪਾਂ ਤਾਂ ਆਪ ਬਈ ਸਿਖਾਉਣਾ ਸਾਰਾ ਕੁਛ ਯਾਰ। ਹੈਂ, ਹਾਂ ਜੀ,
ਹੂੰ ਸਾਰਾ ਆਪ ਸਿਖਾਉਣਾ ਬਾਈ, ਤੇ ਫੇਰ ਹੀ ਬਾਈ ਭਰੋਸਾ ਕਰਦਾ ਜਾਨਵਰ।
ਹਾਂ ਜੀ, ਹਾਂ ਜੀ।
ਹੂੰ ਹੁਣ ਜੇ ਮੈਂ ਕਹਾਂ ਮੈਂ ਕਿਵੇਂ ਕਰਾ ਲੂੰ ਬਾਈ।
ਹੁਣ ਸਮਾਂ ਦੀ ਐਤਕੀ ਯਾਰ ਮਿੱਤਰ ਬਹੁਤ ਘੋੜੀਆਂ ਲਿਆਏ ਜੀ। ਇੱਕ ਤਾਂ ਉਹ ਘੋੜੀ ਦਬਾ ਕੇ ਲਿਆਂਦੀ ਹੈ, ਜਸਪਾਲ ਅੰਕਲ ਤੋਂ ਦਬਾ ਕੇ ਲਿਆਂਦੀ ਹੈ ਨੌ ਲੱਖ ਦੀ ਜੀ।
ਹਾਂ ਠੀਕ ਆ ਬਾਈ, ਉਹ ਨੁਕਰੀ ਖੜੀ ਜਿਹੜੀ।
ਹੈਂ, ਹਾਂ, ਦਾਰੇ ਕੋਲੇ ਵਗ ਗਿਆ ਘੋੜਾ, ਉਹ ਘੋੜੇ ਤੋਂ ਗੱਭਣ ਹੈ ਜੀ।
ਹੂੰ ਠੀਕ ਆ ਬਾਈ,
ਆਹ ਯਾਰ ਦੋਸਤ ਦਾ ਬਛੇਰਾ ਜੀ ਕਾਲੂ ਦਾ, ਇਹਦੇ ਕਨੀ ਵੀ ਮਾੜਾ ਜਿਹਾ ਮਾਰ ਲਓ, ਚੰਗਾ ਹੈਗਾ ਘੋੜਾ।
ਠੀਕ ਆ ਬਾਈ।
ਤੇ ਕੁਲਦੀਪ, ਵਪਾਰ ਵਪੂਰ ਦਾ ਵੀ ਕਰਦੇ ਹੋ ਫਿਰ ਮਾੜਾ ਮੋਟਾ?
ਤੇ ਹਾਂ ਜੀ, ਨਹੀਂ ਜੀ, ਵਪਾਰ ਦਾ ਨਹੀਂ ਕਰਦੇ ਜੀ, ਨਹੀਂ ਕਰਨਾ ਵੀ ਨਹੀਂ ਜੀ ਆਪਾਂ, ਸਾਰੀ ਉਮਰ ਹੀ ਨਹੀਂ ਕਰਨਾ।
ਵਪਾਰ ਦਾ ਨਹੀਂ ਕਰਦੇ। ਹੂੰ ਹੂੰ
ਜੇ ਕੀ ਕਹਿਣਾ ਵੀ ਆਪਦੇ ਘੋੜੀਆਂ ਦੇ ਜਾਨਵਰ ਦੋ ਚਾਰ ਵੇਚਤੇ, ਉਹ ਨਹੀਂ ਵੀ ਬਾਹਰੋਂ ਲੈ ਕੇ ਤਾਂ ਆਪਾਂ ਵੇਚਣੇ ਨਹੀਂ ਕਿਤੇ ਵੀ।
ਹੂੰ ਠੀਕ ਆ ਬਾਈ।
ਹੁਣ ਬਾਈ ਬਥੇਰੇ ਲਿਆ ਜਾਣੇ ਬੰਦੇ ਬਾਈ ਕਹਿੰਦੇ ਨੇ ਵੀ ਅਸੀਂ ਤੈਨੂੰ ਘੋੜਾ ਲਿਆ ਦਿੰਦੇ ਸਾਹਨ ਸੱਤਰ ਇੰਚ ਦਾ, ਇਕਹੱਤਰ ਇੰਚ ਦਾ, ਜਿਵੇਂ ਕਹੇਗਾ, ਤੇ ਐਵੇਂ ਕਹਦੀਏ ਸਪੋਰਟ ਬਥੇਰੀ ਹੈ, ਪਰ ਆਪਣਾ ਜਿੰਨਾ ਚਿਰ ਆਪਣੇ ਕੋਲੇ ਨਾਲ ਇਹ ਨੇ ਉਹਨਾਂ ਚਿਰ ਦਿਲ ਹੀ ਨਹੀਂ ਮੰਨਦਾ ਜੀ।
ਹੂੰ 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 ਦਿਲ ਹੀ ਨਹੀਂ ਮੰਨਦਾ ਬਾਈ, ਸਹੀ ਗੱਲ ਆ
ਹੈਂ, ਆਪਾਂ ਇਕੱਲਾ ਕਿਹੜਾ ਕੋਈ ਨਾ ਘੋੜੀਆਂ ਦਾ ਆਪਾਂ ਨੂੰ ਵੀ ਤਮਾ ਤਾਂ ਹੈ ਹੀ ਨਹੀਂ ਵੀ ਉਹ ਚੀਜ਼ ਆਹ ਗੱਲ ਹੈਗੀ ਰੁਪਈਏ ਟਕੇ ਦੀ।
ਬਾਈ। ਬੰਦੇ ਨੂੰ ਪੈਸਾ ਖੁਸ਼ੀ ਨਹੀਂ ਦਿੰਦਾ ਬਾਈ, ਖੁਸ਼ੀ ਇਹ ਚੀਜ਼ ਆ ਵੀ ਜਿਵੇਂ ਤੂੰ ਪਾਲਦਾ ਇਹਨਾਂ ਨੂੰ ਦਿਲੋਂ, ਤੇਰੇ ਦਿਲ ਨੂੰ ਲੱਗੇ ਹੋਏ ਨੇ, ਇਹ ਚੀਜ਼ਾਂ ਖੁਸ਼ੀ ਦਿੰਦੀਆਂ ਬਾਈ ਹਨਾ, ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ ਇਹ ਚੀਜ਼।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਬਾਕੀ ਆਪਾਂ ਬਾਈ ਇੱਕ ਗੱਲ ਹੋਰ ਵੀ ਹੈ, ਜਿੰਨੇ ਘੋੜੇ ਤਿਆਰ ਕਰਾਂਗੇ ਆਪਾਂ ਆਪਾਂ ਘੋੜਾ ਕਿਤੇ ਵੇਚਣਾ ਹੀ ਨਹੀਂ ਕਿਤੇ ਵੀ।
ਹੂੰ ਹੂੰ ਜਿਹੜਾ ਤਿਆਰ ਕਰ ਲਿਆ ਵੇਚਿਆ ਨਹੀਂ।
ਅਗਲਾ ਕਹਿ ਦਿੰਦਾ ਮੈਨੂੰ ਦਸ ਲੱਖ ਮਿਲਦਾ, ਮੈਨੂੰ ਪੰਦਰਾਂ ਮਿਲਦਾ, ਮੈਂ ਵੇਚਦਾ। ਲੈ ਮੈਨੂੰ ਕੋਈ ਕੁਛ ਹੀ ਦੇਵੇ, ਆਪਾਂ ਜਿੰਨਾ ਚਿਰ ਰੱਖਾਂਗੇ ਵੇਚਦੇ ਵੀ ਨਹੀਂ, ਕਿਤੇ ਵੀ ਨਹੀਂ ਵੇਚਦੇ।
ਹੂੰ ਵੇਚਦੇ ਨਹੀਂ ਬਾਈ,
ਹੈਂ, ਹੁਣ ਆਹ ਜਵਾਕ ਜਵਾਕ ਨੂੰ ਵੇਚ ਦੇਂਗੇ ਆਪਾਂ?
ਨਹੀਂ ਵੇਚ ਸਕਦੇ ਬਾਈ।
ਇਹ ਹਜੇ ਆਖੇ ਲੱਗੇ ਨਾ ਲੱਗੇ, ਜੋ ਘਰੇ ਜਾਂਦੇ ਸਾਰਿਆਂ ਤੋਂ ਪਹਿਲਾਂ ਜਾਨਵਰ ਹਿਣਕਣਗੇ। ਹੂੰ ਹਾਂ ਜੀ,
ਹੂੰ ਇਹ ਲੱਗਣਗੇ ਲੱਗਣਗੇ ਇੱਥੇ। ਬਾਕੀ ਤੁਸੀਂ ਦੇਖ ਹੀ ਲਿਆ ਦੋਸਤੋ ਵੀਡੀਓ ਚ ਨਾ, ਪਹਿਲਾਂ ਆਖੇ ਤਾਂ ਬਾਖੂਬੀ ਲੱਗਦੇ ਨੇ ਬਾਈ ਦੇ ਜਾਨਵਰ ਵੀ।
ਹਾਂ ਜੀ।
ਤੇ
ਤੇ ਵਪਾਰ ਇਹ ਚੀਜ਼ ਦਾ ਆਪਾਂ ਨਹੀਂ ਜੀ ਕਰਨਾ।
ਹੂੰ ਨਹੀਂ ਬਾਈ, ਬਹੁਤ ਵਧੀਆ ਲੱਗਿਆ ਕੁਲਦੀਪ ਬਾਈ ਗੱਲਬਾਤ ਕਰਕੇ ਵੀ, ਤੇ ਬਾਕੀ ਤੁਹਾਡਾ ਸੁਨੇਹਾ ਬਹੁਤ ਵਧੀਆ ਸਾਰਿਆਂ ਨੂੰ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਵਧੀਆ ਸ਼ੌਂਕ ਆ ਬਾਈ।
ਤੇ ਹਾਂ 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 ਹੂੰ
ਜਵਾਕ ਜਿਵੇਂ ਹੁਣ ਮੇਲੇ ਤੇ ਆਉਂਦੇ ਆ, ਇਹਨਾਂ ਨੂੰ ਨਾਲ ਲੈ ਕੇ ਆਓ, ਇਹਨਾਂ ਨੂੰ ਜੇ ਮੰਗਦੇ ਆ ਘੋੜੀ ਬਛੇਰੀ ਤਾਂ ਇਹਨਾਂ ਨੂੰ ਦਬਾਓ।
ਦਬਾ ਦਿਓ ਬਾਈ ਹਨਾ, ਕੇਰਾਂ ਤੁਹਾਡਾ ਅੱਜ ਦੇ ਟਾਈਮ ਹੂੰ ਲਗਨ ਚ ਲੱਗ ਜਾਣਗੇ, ਗਾਂਹ ਨੂੰ ਜ਼ਿੰਦਗੀ ਬਣ ਜੂ ਬਾਈ ਇਹਨਾਂ ਦੀ।
ਹੈਂ, ਤੇ ਜੇ ਹੁਣ ਬਾਹਰ ਜੇ ਬਾਈ ਘੋੜੀ ਦਬਾਵਾਂਗੇ, ਬਛੇਰੀ ਦਬਾਵਾਂਗੇ, ਉਹਦੇ ਲਗਨ 'ਚ ਲੱਗੇ ਰਹਿਣਗੇ, ਨੀਰਾ ਚਾਰਾ ਪਾਉਣਗੇ। ਤੇ ਨਹੀਂ ਬਾਈ ਮੇਰੀ ਗੱਲ ਸੁਣ, ਚਿੱਟਿਆਂ ਨਹੀਂ ਜਾਣਗੇ।
ਹੂੰ ਹੂੰ ਉਹ ਨਸ਼ੇ ਪੱਤੇ ਤੋਂ ਬਚ ਰਹਿਣਗੇ।
ਹੂੰ ਜੀ, ਵੀ ਇਹ ਸ਼ੌਂਕ ਮਾੜਾ ਨਹੀਂਗਾ ਕੋਈ, ਵਧੀਆ ਸ਼ੌਂਕ ਹੈ ਜੀ ਇਹ।
ਹੂੰ ਬਹੁਤ ਵਧੀਆ ਬਾਈ ਗੱਲ। ਤੇ ਚਲੋ ਦੋਸਤੋ, ਵੀਡੀਓ ਸ਼ੇਅਰ ਕਰਿਓ।
ਹਾਂ ਜੀ,
ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।
ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ।
ਕੁਲਦੀਪ ਬਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੂੰ ਬਹੁਤ ਵਧੀਆ ਲੱਗਿਆ।